ਮਰਨ ਵਰਤ ਨਾਲ ਮਸਲੇ ਹੱਲ ਹੋ ਜਾਣਗੇ ਫਿਰ?
ਮਾਰਚ ਕੱਢ ਲਿਆ, ਪੀਪਾ ਮਾਰਚ ਕੱਢ ਲਿਆ, ਮੁਲਾਜ਼ਮ ਬ- ਬਿਲਡਿੰਗਾਂ ਚੋਂ ਬਾਹਰ ਕੱਢ ਲਏ ਜਾਂ ਇੱਥੇ ਸੰਘਰਸ਼ ਕਰ ਲਿਆ, ਨਾਅਰੇ ਲਾ ਲਏ, ਉਸ ਤੋਂ ਬਾਅਦ ਸਟੈਪ ਕੀ ਹੁੰਦਾ ਮੁਲਾਜ਼ਮ ਤੋਂ?
ਕੀ ਲੱਗਦਾ ਹੈ ਕਿ ਸਿੱਖਿਆ ਤੰਤਰ ਵੱਲ ਕੋਈ ਖਾਸ ਧਿਆਨ ਨਹੀਂ ਦੇ ਰਿਹਾ ਜਾਂ ਦਿੱਤਾ ਜਾ ਰਿਹਾ ਮੌਕੇ?
ਇਹ ਸੰਘਰਸ਼ ਸਾਡਾ ਨੌਵਾਂ ਦਿਨ ਹੈ ਜੀ, ਲਗਾਤਾਰ ਕੰਟੀਨਿਊ ਹੈ। ਜੇ ਸਾਡਾ ਵਾਈਸ ਚਾਂਸਲਰ ਉਰੇ ਉਹ ਮੌਜੂਦ ਹੋਵੇ ਤਾਂ ਅਸੀਂ ਦਿਨ 'ਚ ਦੋ ਵਾਰ, ਤਿੰਨ ਵਾਰ, ਚਾਰ ਵਾਰ ਮਿਲਾਂਗੇ। ਨੁਕਸਾਨ ਤਾਂ ਸਾਡਾ ਹੋ ਰਿਹਾ ਨਾ, ਸਾਡੇ ਭੈਣ ਭਰਾਵਾਂ ਦੇ ਮੁਲਾਜ਼ਮਾਂ ਦੇ ਕੰਮ ਰੁਕ ਰਹੇ ਨੇ।
ਯੂਨੀਵਰਸਿਟੀ ਵਿੱਚ ਜਿੱਥੇ ਪੁਸਤਕ ਮੇਲਾ ਚੱਲ ਰਿਹਾ ਹੈ ਤਾਂ ਉਧਰ ਪ੍ਰਦਰਸ਼ਨ ਵੀ ਜਾਰੀ ਨੇ। ਤਾਂ ਨਾਨ ਟੀਚਿੰਗ ਵੱਲੋਂ ਜਿਹੜਾ ਪ੍ਰਦਰਸ਼ਨ ਵਿੱਢਿਆ ਹੋਇਆ ਹੈ, ਲ- ਤਿੰਨ ਕਾਫੀ ਲੰਬੇ ਸਮੇਂ ਤੋਂ ਜਿਹੜੇ ਆ ਕਾਫੀ ਦਿਨਾਂ ਤੋਂ ਸੰਘਰਸ਼ ਕਰ ਰਹੇ ਆ। ਕੀ ਕਾਰਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਕ ਪਾਸੇ ਪੁਸਤਕ ਮੇਲਾ ਲੱਗਿਆ ਹੋਇਆ ਜੀ, ਦੂਜੇ ਪਾਸੇ ਤੁਸੀਂ ਦਰੀਆਂ ਵਿਛਾ ਕੇ ਧਰਨੇ ਤੇ ਬੈਠੇ ਹੋ। ਆਖਰਕਾਰ ਕਾਰਨ ਕੀ ਹੈ? ਇੱਥੋਂ ਜਿਹੜੇ ਲੋਕ ਬਾਹਰੋਂ ਆਣਗੇ ਪੁਸਤਕਾਂ ਲੈਣ ਜਾਂ ਪੁਸਤਕ ਮੇਲੇ 'ਚ ਆਣਗੇ ਤਾਂ ਉਹ ਕੀ ਸਮਝਣਗੇ, ਯੂਨੀਵਰਸਿਟੀ ਕਿੱਥੇ ਖੜ੍ਹੀ ਹੈ?
ਨਹੀਂ, ਇਹ ਯੂਨੀਵਰਸਿਟੀ ਨਹੀਂ, ਗੱਲ ਇਕੱਲੀ ਯੂਨੀਵਰਸਿਟੀ ਦੀ ਨਹੀਂ ਹੈ ਜੀ, ਕਿਉਂਕਿ ਸਾਡਾ ਇਹਦੇ ਵਿੱਚ ਪ੍ਰਸ਼ਾਸਨ ਵੀ ਇਨਵੋਲਵ ਹੈ। ਜੇ ਸਾਡੀਆਂ ਮੰਗਾਂ ਉਹ ਪਹਿਲਾਂ ਹੀ ਮੰਨ ਲਵੇ, ਜਾਇਜ਼ ਮੰਗਾਂ ਨੇ, ਜੇ ਮੰਨ ਲਵੇ ਸਾਨੂੰ ਸੰਘਰਸ਼ ਕਰਨਾ ਨਾ ਪਵੇ, ਸੰਘਰਸ਼ ਦਾ ਰਾਹ ਨਾ ਅਪਣਾਉਣਾ ਪਵੇ, ਦਰੀਆਂ ਨਾ ਵਿਛਾਉਣੀਆਂ ਪੈਣ। ਸਾਡੇ ਜਿਹੜੇ ਪਹਿਲਾਂ ਤਾਂ ਮੈਂ ਤੁਹਾਨੂੰ ਮੇਨ ਮੁੱਖ ਮ- ਜਿਹੜੀਆਂ ਮੰਗਾਂ ਨੇ, ਇੱਕ ਸਾਡੇ ਵਰਕ ਚਾਰਜ ਵੀਰ ਹੁੰਦੇ ਨੇ, ਜਿਵੇਂ ਡਾਕ ਹੁੰਦੇ ਨੇ, ਉਹਨਾਂ ਨੂੰ ਰੈਗੂਲਰ ਕਰਨਾ ਹੈ। ਉਹ ਗ੍ਰੇਡ ਫੁੱਲ ਲੈ ਰਹੇ ਨੇ, ਜ਼ੀਰੋ ਪਰਸੈਂਟ ਵਿੱਤੀ ਬੋਝ ਹੈ, ਸਿਰਫ ਛਿਹੱਤਰ ਬੰਦੇ ਨੇ। ਇੱਕ ਮੰਗ ਸਾਡੀ ਸਕੱਤਰਤ ਪੇ ਦੀ ਹੈ, ਪੰਜਾਬ ਦੇ ਸਾਰੇ ਯੂਨੀਵਰਸਿਟੀ 'ਚ ਲਾਗੂ ਹੈ। ਅਸੀਂ ਸੁਪਰੀਮ ਕੋਰਟ ਤੱਕ ਵੀ ਜਿੱਤ ਕੇ ਆ ਚੁੱਕੇ ਹਾਂ, ਕੇਸ ਇਹਨਾਂ ਦਾ ਡਿਸਮਿਸ ਹੋ ਗਿਆ, ਉਹ ਡਿਲੇ ਕਰ ਰਹੇ ਨੇ ਸਾਡਾ। ਇੱਕ ਸਾਡਾ ਮਾਣ ਸਨਮਾਨ ਦੀ ਲੈਟਰ ਹੈ ਜੀ, ਇੱਕ ਸਾਡੇ ਬਾਹਰੋਂ ਕੋਈ ਬੰਦੇ ਲਿਆ ਕੇ ਐਗਜ਼ਾਮੀਨੇਸ਼ਨ ਦੇ ਇੱਕ ਕਮੇਟੀ ਬਣਾਈ ਹੈ। ਇਹ ਮੇਨ ਮੁੱਦੇ ਨੇ। ਤੇ ਦਸ
ਸੁਪਰੀਮ ਥੋੜ੍ਹਾ ਜਿਹਾ ਸੁਪਰੀਮ ਕੋਰਟ ਦਾ ਕੇਸ ਦੱਸੋ, ਕੀ ਮੈਟਰ ਆ ਉਹ, ਆਖਰਕਾਰ ਉੱਥੋਂ ਤੱਕ ਕਿਉਂ ਪਹੁੰਚਣਾ ਪੈ ਗਿਆ? ਜੇ ਉੱਧਰੋਂ ਵੀ ਆਦੇਸ਼ ਹੋ ਗਏ ਤਾਂ ਹੁਣ ਤੱਕ ਰਹਿ- ਜਿਹੜੇ ਆਦੇਸ਼ ਹੋਏ ਨੇ ਉਹ ਕਿਉਂ ਨਹੀਂ ਲਾਗੂ ਹੋਏ ਉਰੇ?
ਉਹਦੇ ਲਾਗੂ ਹੋਣ ਦਾ ਇਹ ਕਾਰਨ ਹੈ ਜੀ, ਜਿਹੜਾ ਵੀ ਸਾਡਾ ਕੋਈ ਕੇਸ ਜਿੱਤ ਕੇ ਆਉਣੇ ਆ ਉਹ ਸਿੰਡੀਕੇਟ ਜਾਂਦਾ, ਸਿੰਡੀਕੇਟ 'ਚ ਪਾਸ ਹੁੰਦਾ। ਪਰ ਜਿਹੜੀ ਹੁਣ ਸਾਡੀ ਪਿਛਲੇ ਦਿਨ ਸਿੰਡੀਕੇਟ ਹੋ ਕੇ ਹਟੀ ਹੈ, ਸਾਡੀ ਸੁਪਰੀਮੋ ਬੋਡੀ ਆ ਉਹ ਸਿੰਡੀਕੇਟ, ਉਹਦੇ ਵਿੱਚ ਇਹ ਦੋਏ ਕੇਸ ਗਏ ਸੀ, ਪਰ ਉਹ ਕੇਸ ਕੁਛ ਕਾਰਨਾਂ ਕਰਕੇ, ਕਿਉਂਕਿ ਸਾਡਾ ਉੱਥੇ ਕੋਈ ਨੁਮਾਇੰਦਗੀ ਨਹੀਂ ਵੀਸੀ ਦੀ, ਨੁਮਾਇੰਦਗੀ ਸਿਰਫ ਟੀਚਿੰਗ ਲੌਬੀ ਦੀ ਹੈ, ਉਹ ਕਾਰਨਾਂ ਕਰਕੇ ਉਹ ਡਿਲੇ ਕੀਤੇ ਗਏ ਨੇ ਜਾਣ ਬੁੱਝ ਕੇ, ਇਹ ਵਿਚਾਰੇ ਨਹੀਂ ਗਏ। ਪ੍ਰਸ਼ਾਸਨ ਦਾ ਇਹ ਮੈਂ ਜਿਹੜਾ ਮੇਨ ਹੈ ਕਾਰਨ ਇਹਦਾ, ਜਿਹੜਾ ਪ੍ਰਸ਼ਾਸਨ ਦੋਸ਼ੀ ਹੈ, ਸਾਡੇ ਚੋਂ ਕੋਈ ਨਹੀਂ। ਮੁਲਾਜ਼ਮ ਤਾਂ ਅੱਕ ਕੇ ਅੱਕ ਕੇ ਮੁਲਾਜ਼ਮ ਨੂੰ ਇੱਕੋ ਰਾਹ ਰਹਿੰਦਾ ਸੰਘਰਸ਼ ਦਾ, ਉਹ ਸੰਘਰਸ਼ ਅਸੀਂ ਆਲਰੇਡੀ ਕਰ ਰਹੇ ਹਾਂ, ਚੱਲ ਰਿਹਾ, ਜਦ ਤੱਕ ਨਹੀਂ ਨਿਬੜਦਾ ਇਹ ਸੰਘਰਸ਼ ਇੱਦਾਂ ਹੀ ਤਿੱਖਾ ਚੱਲਦਾ ਰਹੂਗਾ ਜੀ।
ਜਿਵੇਂ ਦੇਖਿਆ ਜਾ ਰਿਹਾ ਹੈ ਕਿ ਇੱਕ ਸਾਲ ਦਾ ਸਮਾਂ ਹੋਣ ਜਾ ਰਿਹਾ ਕਿ ਵਾਈਸ ਚਾਂਸਲਰ ਨਹੀਂ ਹੈ ਇੱਥੇ ਰੈਗੂਲਰ, ਤਾਂ ਕੀ ਲੱਗਦਾ ਇਹ ਵੀ ਵੱਡਾ ਕਾਰਨ ਹੈ ਕਿ ਧਰਨੇ ਪ੍ਰਦਰਸ਼ਨ ਹੋ ਰਹੇ ਨੇ ਜਾਂ ਨ- ਸਮੇਂ ਤੋਂ ਪਹਿਲਾਂ ਮਸਲੇ ਦੇ ਹੱਲ ਨਹੀਂ ਹੋ ਰਹੇ?
ਹਾਂਜੀ, ਇਹ ਵੀ ਮੁੱਖ ਵੱਡਾ ਕਾਰਨ ਹੈ। ਕਾਰਨ ਇਹ ਹੈ ਕਿਉਂਕਿ ਜੇ ਸਾਡਾ ਵਾਈਸ ਚਾਂਸਲਰ ਉਰੇ ਉਹ ਮੌਜੂਦ ਹੋਵੇ ਤਾਂ ਅਸੀਂ ਦਿਨ 'ਚ ਦੋ ਵਾਰ, ਤਿੰਨ ਵਾਰ, ਚਾਰ ਵਾਰ ਮਿਲਾਂਗੇ। ਹੁਣ ਸਾਡਾ ਵਾਈਸ ਚਾਂਸਲਰ ਇੱਕ ਦਿਨ ਆਉਂਦਾ, ਮੁੜ ਕੇ ਆਉਂਦੇ ਨਹੀਂ।
ਸਾਲ ਦਾ ਨੁਕਸਾਨ ਤਾਂ ਸਾਡਾ ਹੋ ਰਿਹਾ ਨਾ, ਸਾਡੇ ਭੈਣ ਭਰਾਵਾਂ ਦੇ ਮੁਲਾਜ਼ਮਾਂ ਦੇ ਕੰਮ ਰੁਕ ਰਹੇ ਨੇ, ਡਿਲੇ ਹੋ ਰਹੇ ਨੇ। ਹੁਣ ਜਿਹਨੂੰ ਮਿਲ ਜਾਣਾ ਪਹਿਲਾਂ ਟਾਈਮ ਲਓ, ਟਾਈਮ ਤੇ ਮਿਲੇ ਨਾ ਮਿਲੇ, ਕਾਰਨ ਤਾਂ ਇਹ ਵੀ ਮੇਨ ਮੁੱਖ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਭੈਣ ਭਰਾਵਾਂ ਦਾ ਨੁਕਸਾਨ ਹੋ ਰਿਹਾ, ਕੰਮ ਰੁਕ ਰਹੇ ਨੇ, ਤਾਂ ਉੱਧਰ ਵਿਦਿਆਰਥੀਆਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੋਵੇਗਾ। ਉਹਨਾਂ ਨੂੰ ਵੀ ਜਿਹੜੀ ਆ ਜਿੱਥੇ ਜਿੱਥੇ ਤੁਹਾਡੀ ਸੇਵਾ ਲੱਗੀ ਹੋਈ ਆ, ਉਹਨਾਂ ਨੂੰ ਵੀ ਸੇਵਾ ਦੀ ਲੋੜ ਹੋਣੀ। ਕੀ ਲੱਗਦਾ ਹੈ ਕਿ ਸਿੱਖਿਆ ਤੰਤਰ ਵੱਲ ਕੋਈ ਖਾਸ ਧਿਆਨ ਨਹੀਂ ਦੇ ਰਿਹਾ ਜਾਂ ਦਿੱਤਾ ਜਾ ਰਿਹਾ ਮੌਕੇ ਤੇ?
ਦੇਖੋ ਜੀ, ਸਰਕਾਰ ਬਣੀ ਤੀ ਐਜੂਕੇਸ਼ਨ ਦੇ ਨਾਂ ਤੇ, ਹੈਲਥ ਦੇ ਨਾਂ ਤੇ। ਹੁਣ ਤੁਸੀਂ ਆਪੇ ਅਖਬਾਰਾਂ 'ਚ, ਨਿਊਜ਼ 'ਤੇ ਦੇਖ ਰਹੇ ਹੋ ਕੀ ਹਾਲ ਹੈ। ਉਹ ਕਿਸੇ ਨੂੰ ਦੱਸਣ ਦੀ ਬਹੁਤਾ ਲੋੜ ਨਹੀਂ ਹੈਗਾ, ਜੋ ਹਾਲਾਤ ਬਣਦੇ ਜਾ ਰਹੇ ਨੇ ਤੁਹਾਡੇ ਸਾਹਮਣੇ ਜੱਗ ਜ਼ਾਹਰ ਨੇ, ਉਹ ਕੀ ਹਾਲਾਤ ਬਣਦੇ ਜਾ ਰਹੇ ਨੇ। ਹੁਣ ਐਜੂਕੇਸ਼ਨ ਪਾਲਿਸੀ 'ਤੇ ਹੈ, ਸਾਨੂੰ ਇੱਕ ਸਾਲ ਹੋ ਗਿਆ ਵਾਈਸ ਚਾਂਸਲਰ, ਸਾਡਾ ਪੱਕਾ ਵਾਈਸ ਚਾਂਸਲਰ ਲਾਓ, ਸਾਡੇ ਕੰਮ ਚੱਲਣ ਟਾਈਮ ਸਿਰ। ਸਾਡੀ ਇਹ ਮੰਗ ਹੈ ਸਰਕਾਰ ਤੋਂ ਵੀ ਸਾਨੂੰ ਵਾਈਸ ਚਾਂਸਲਰ ਛੇਤੀ ਤੋਂ ਛੇਤੀ ਲਾ ਕੇ ਕੋਈ ਪੱਕਾ ਵਾਈਸ ਚਾਂਸਲਰ ਛੇਤੀ ਲਾਵੇ। ਇਹ ਮੇ ਇਹ ਮੰਗ ਹੈ ਸਾਡੇ ਮੁਲਾਜ਼ਮਾਂ ਦੀ ਸਾਰਿਆਂ ਦੀ।
ਤਾਂ ਸੰਘਰਸ਼ ਕਿੰਨਾ ਦਾ ਦੇਰ ਚੱਲੇਗਾ? ਕੀ ਲੱਗਦਾ ਪ੍ਰਸ਼ਾਸਨ ਨਾਲ ਹੁਣ ਕੋਈ ਗੱਲਬਾਤ ਹੋਈ ਹੈ ਮੌਕੇ ਤੇ?
ਇਹ ਸੰਘਰਸ਼ ਸਾਡਾ ਨੌਵਾਂ ਦਿਨ ਹੈ ਜੀ, ਲਗਾਤਾਰ ਕੰਟੀਨਿਊ ਹੈ। ਇਸ ਤੋਂ ਬਾਅਦ ਇਹ ਸੰਘਰਸ਼ ਤਿੱਖਾ ਕੀਤਾ ਜਾਊਗਾ। ਤਿੱਖਾ ਹੈਗਾ, ਪਹਿਲਾਂ ਭੁੱਖ ਹੜਤਾਲ ਤੋਂ ਸਟਾਰਟ ਕਰਾਂਗੇ, ਉਸ ਤੋਂ ਬਾਅਦ ਮਰਨ ਵਰਤ ਮੁਲਾਜ਼ਮ ਕਹਿ ਰਹੇ ਨੇ ਜਿਨ੍ਹਾਂ ਦੇ ਕੰਮ ਨੇ, ਕਿਉਂਕਿ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਹੋਰ ਹੀ ਰੂਪਰੇਖਾ ਤਿਆਰ ਕਰੂਗਾ, ਜਿਹਦੀ ਜ਼ਿੰਮੇਵਾਰੀ ਯੂਨੀਵਰਸਿਟੀ ਪ੍ਰਸ਼ਾਸਨ ਦੀ ਹੋਏਗੀ।
ਮਰਨ ਵਰਤ ਨਾਲ ਮਸਲੇ ਹੱਲ ਹੋ ਜਾਣਗੇ ਫਿਰ?
ਅਖੀਰ 'ਚ ਤਾਂ ਇਹੀ ਹੁੰਦਾ ਨਾ ਜੀ, ਸਟੈਪ ਹੋਰ ਕੀ ਚੱਕੇ ਮੁਲਾਜ਼ਮ। ਜਦੋਂ ਅਸੀਂ ਰੋਸ ਪ੍ਰਦਰਸ਼ਨ ਕਰ ਲਏ, ਮਾਰਚ ਕੱਢ ਲਿਆ, ਪੀਪਾ ਮਾਰਚ ਕੱਢ ਲਿਆ, ਮੁਲਾਜ਼ਮ ਬ- ਬਿਲਡਿੰਗਾਂ ਚੋਂ ਬਾਹਰ ਕੱਢ ਲਏ ਜਾਂ ਇੱਥੇ ਸੰਘਰਸ਼ ਕਰ ਲਿਆ, ਨਾਅਰੇ ਲਾ ਲਏ, ਉਸ ਤੋਂ ਬਾਅਦ ਸਟੈਪ ਕੀ ਹੁੰਦਾ ਮੁਲਾਜ਼ਮ ਕੋਲ?
ਸੋ ਨਾਨ ਟੀਚਿੰਗ ਵੱਲੋਂ ਜਿਹੜਾ ਇਹ ਪ੍ਰਦਰਸ਼ਨ ਸ਼ੁਰੂ ਕੀਤਾ ਹੋਇਆ, ਅੱਠਵਾਂ ਤੇ ਨੌਵਾਂ ਦਿਨ ਅੱਜ ਹੋ ਗਿਆ ਹੈ, ਤੇ ਉੱਥੇ ਹੀ ਦੇਖਣਾ ਹੋਏਗਾ ਕਿ ਇੱਕ ਪਾਸੇ ਤਾਂ ਵੱਡੇ ਵੱਡੇ ਫਲੈਕਸ ਬੋਰਡ ਲਗਾਏ ਜਾ ਰਹੇ ਆ ਕਿ ਅਸੀਂ ਆਹ ਕੰਮ ਕਰਤੇ ਜਾਂ ਆਹ ਜਿਹੜੇ ਆ ਵਿਕਾਸ ਹੋ ਰਹੇ ਆ, ਪਰ ਦੂਜੇ ਪੱਧ ਪਾਸੇ ਤੁਸੀਂ ਦੇਖ ਸਕਦੇ ਹੋ ਜ਼ਮੀਨੀ ਹਾਲਾਤ ਕੀ ਨੇ ਕਿ ਅੱਜ ਕਈ ਕਈ ਦਿਨ ਜਿਹੜੇ ਆ ਜਿਹੜੇ ਆ ਭੁੱਖ ਹੜਤਾਲ ਕਰਨੀ ਪੈ ਰਹੀ ਆ ਜਾਂ ਸੰਘਰਸ਼ ਕਰਨੇ ਪੈ ਰਹੇ ਆ। ਤਾਂ ਦੇਖਣਾ ਹੋਏਗਾ ਕਿ ਹੁਣ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਵੀਰਾਂ ਦੀ ਸਮੱਸਿਆ ਨੂੰ ਹੱਲ ਕਰੇਗਾ ਤੇ ਇਹ ਮੁੜ ਆਪਣੀ ਸੇਵਾ ਮੁੜ ਤੋਂ ਸ਼ੁਰੂ ਕਰਨਗੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਠੋਈ, ਐਨ ਆਰ I T V.